ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਪਹਿਲੀ ਵਾਰੀ ਵੀਡੀਓ ਵੇਖ ਰਹੇ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਦੋਸਤੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇਹ ਇੱਕ Nili Ravi ਦੀ ਇਹ ਇੱਕ ਮੱਝ। ਸੋ ਦੋਸਤੋ, ਕਿੰਨਵੇਂ ਸੂਏ ਹੈਗੀ ਆ, ਆ ਪੂਰੀ ਡਿਟੇਲ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਜੀ। ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜੀ, ਇਹ ਜੀ ਜਿਹੜਾ ਸ਼ਹਿਰ ਸਿਟੀ ਹੈਗਾ ਜੀ, ਇਹ ਭਿੱਖੀਵਿੰਡ ਹੈਗਾ ਜੀ, ਜਿਹੜੀ ਤਹਿਸੀਲ ਆ ਪੱਟੀ, ਜ਼ਿਲ੍ਹਾ ਤਰਨਤਾਰਨ ਆ ਗਿਆ ਦੋਸਤੋ। ਜਿਹੜੀ ਇਹ ਦੋਸਤੋ ਮੱਝ ਹੈਗੀ ਆ, ਇਹ ਚੋਥਾ ਸੂਆ ਇਸ ਵਾਰ ਸੂਈ ਹੈਗੀ ਆ। ਮਗਰ ਜਿਹੜਾ ਕਾਫ ਬੱਚਾ ਹੈਗਾ ਜੀ, ਮਗਰ ਕੱਟੀ ਹੈਗੀ ਆ। Nili Ravi ਦੇ ਵਿੱਚ ਦੋਸਤੋ ਕੱਟੀ ਪੈਂਦੀ ਆ। ਬਾਕੀ ਜਿਹੜੀ ਸੂਈ ਆ ਚਾਰ ਤੋਂ ਪੰਜ ਦਿਨ ਦੀ ਦੋਸਤੋ ਇਹ ਜਿਹੜੀ ਮੱਝ ਸੂਈ ਹੈਗੀ ਆ। ਹਵਾਨਾ ਆਰਡਰ ਤੁਸੀਂ ਵੇਖ ਸਕਦੇ ਹੋ, ਥਣ ਲੰਬਾ ਲੱਗਾ ਹੈਗਾ ਦੋਸਤੋ, ਹਵਾਨੇ ਦੀ ਬਿਲਕੁਲ ਸਾਫ਼ ਆ, ਮੋਟੀ ਧਾਰ ਹੈਗੀ ਆ, ਭੂਰ ਛੱਟਾ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਹੈ ਨਹੀਂ ਗਾ। ਬਾਕੀ ਤੁਸੀਂ ਮੱਝ ਦੀ ਬਣਤਰ, ਮੱਝ ਦਾ ਮੂੰਹ ਫੇਸ ਤੁਸੀਂ ਦੋਸਤੋ ਖੁਦ ਵੇਖ ਸਕਦੇ ਹੋ। ਅੱਖਾਂ ਵਗੈਰਾ ਵਾਈਟ ਹਨ ਦੋਸਤੋ, ਬਿੱਲੀਆਂ ਅੱਖਾਂ ਹਨ। ਮਗਰ ਜਿਹੜਾ ਕਾਫ ਕੱਟੀ ਹੈਗੀ ਹੈ ਦੋਸਤੋ, ਉਹ ਤੁਸੀਂ ਵੇਖ ਸਕਦੇ ਹੋ। ਕੱਟੀ ਦੀਆਂ ਵੀ ਅੱਖਾਂ ਕਾਫੀ ਜ਼ਿਆਦੀਆਂ ਸੋਹਣੀਆਂ ਹਨ ਦੋਸਤੋ। ਬੱਗੀ ਮੁੱਛ ਤੁਸੀਂ ਵੇਖ ਸਕਦੇ ਹੋ ਇੱਕ ਸਾਈਡ ਤੇ, ਤੇ ਬਾਕੀ ਜਿਹੜੇ ਹੋਰ ਆ ਨਿਸ਼ਾਨ ਵਗੈਰਾ ਤੁਸੀਂ ਕੱਟੀ ਦੇ ਵਿੱਚ ਵੀ ਵੇਖ ਸਕਦੇ ਹੋ ਦੋਸਤੋ। ਬਾਕੀ ਦੋਸਤੋ, ਜਿਹੜਾ ਮੁੱਲ ਹੈਗਾ ਪਝੱਤਰ ਹਜ਼ਾਰ ਰੁਪਈਆ ਇਸ ਦਾ ਮੁੱਲ ਹੈਗਾ, ਮੌਕੇ 'ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਬਾਕੀ ਇੱਕ ਵਾਰੀ ਫੇਰ ਦੱਸ ਦਿੰਦੇ ਜੀ, ਚੋਥਾ ਸੂਆ ਇਹ ਮੱਝ ਸੂਈ ਹੈਗੀ ਏ। Nili Ravi ਦੇ ਵਿੱਚ ਦੋਸਤੋ ਮੱਝ ਪੈਂਦੀ ਹੈ, ਵੈਸੇ ਪੰਜ ਕਲਿਆਣੀ ਵੀ ਤੁਸੀਂ ਕਹਿ ਸਕਦੇ ਹੋ। ਬਾਕੀ ਥਣ ਹਵਾਨੇ ਦੀ ਬਿਲਕੁਲ ਸਾਫ਼ ਆ। ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਉਹ ਇਹਨਾਂ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਇਹ ਮੱਝ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।